ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਮੱਝਾਂ ਤੇ 3 ਤੁਹਾਨੂੰ ਗਾਵਾਂ ਦਿਖਾਉਣੀਆਂ। ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀਆਂ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਬਾਕੀ ਜਿਹੜਾ ਕੋਈ ਨਹੀਂ ਵੀ ਆ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਬਾਕੀ ਅੱਜ ਸਾਹੀਵਾਲ ਗਾਵਾਂ ਦਾ ਜੋੜਾ ਤੁਹਾਨੂੰ ਵਿਖਾਉਣਾ ਵਾ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਕਿ ਸਾਹੀਵਾਲ ਜਰਸੀ ਕ੍ਰੋਸ 'ਚ ਆ। ਤੇ ਬਾਕੀ ਇਹ ਆ ਵੀ ਦੁੱਧ ਸੰਘਣਾ ਹੁੰਦਾ ਵਾ ਇਹਨਾਂ ਦਾ, ਫੈਟ ਵੀ ਚੰਗੀ ਹੁੰਦੀ ਤੇ ਦੁੱਧ ਵੀ ਚਿੱਟਾ ਹੁੰਦਾ ਵਾ ਤੇ ਨਾ ਕੋਈ ਗਰਮੀ ਦੀ ਪਰਵਾਹ ਹੁੰਦੀ ਆ। ਤੇ ਬਾਕੀ ਗੱਲਬਾਤ ਹੁਣ ਕਰਦੇ ਆ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ।
956828752।
ਠੀਕ ਹੈ। ਤੇ ਅੱਜ ਜੋੜਾ ਇੱਕੋ ਜਿਹਾ ਲੱਭ ਲਿਆਂਦਾ ਫਿਰ?
ਇੱਕੋ ਜਿਹਾ ਜੋੜਾ, ਦੋਂਦੀ ਵੱਛੀ ਹੈ ਵੀਰ ਜੀ।
ਅੱਛਾ, ਦੋ ਦੰਦ।
ਹਾਂਜੀ, ਦੋਵੇਂ ਪਹਿਲਣਾ ਵਹਿੜਾਂ।
ਅੱਛਾ, ਤੇ ਚੰਗੇ ਦੁੱਧ ਵਾਲੀਆਂ ਹਨਾ?
ਹਾਂਜੀ, ਚੰਗੇ ਦੁੱਧ ਵਾਲੀਆਂ।
ਆ ਜਿਹੜੀ ਪਹਿਲੇ ਨੰਬਰ ਤੇ ਹੀ ਆ, ਸਾਹੀਵਾਲ ਚ ਆ, ਸੂਆ ਪਹਿਲਾ ਤੇ ਮੂੰਹੋਂ ਦੋ ਦੰਦ ਹਨਾ?
ਪਹਿਲਣ ਦੋਂਦੀ ਆ ਜੇ ਵੱਛੀ। ਵੇਖੋ ਥਣ ਕਿੱਦਾਂ ਦਾ ਵੱਛੀ ਲੱਗਾ ਤੇ ਮਗਰ ਬੱਚਾ ਵੇਖੋ ਕਿਤੇ।
ਕਿੰਨੇ ਦਿਨਾਂ ਦੀ ਸੂਈ ਆ?
ਸੂਈ ਇਹ ਹਫ਼ਤੇ ਤੋਂ ਅੰਦਰ ਹੀ ਹੋਣੀ ਹੈ ਜੀ।
ਤੇ ਮਗਰ ਵੱਛੀ ਆ ਹਨਾ?
ਆਹ ਵੇਖੋ, ਵੇਖੋ ਵੱਛੀ,
ਆ ਵੱਛੀ ਮਗਰ ਸਾਹੀਵਾਲ ਆ ਜਿਹੜੀ ਸਾਂਭਣ ਵਾਲੀ ਵੱਛੀ। ਵੱਛੀ ਦਾ ਹੁਣ ਤੋਂ ਹੀ ਆਪਾਂ ਤੁਹਾਨੂੰ ਦੇਖ ਸਕਦੇ ਆ, ਝਾਲਰ ਦੇਖ ਸਕਦੇ ਆ, ਚੰਗੀ ਆ।
ਵੇਖੋ ਗਾਂ ਦੀ ਝਾਲਰ ਕਰੇ।
ਪਲੀ ਪਲੋਸੀ ਵੱਛੀ ਆ, ਚੰਗਾ ਟੀਕਾ ਭਰਾਇਆ ਵਾ ਕਿਸੇ ਨੇ ਇਹਨੂੰ। ਹੁਣ ਤੋਂ ਹੀ ਹੱਡਾਂ ਪੈਰਾਂ ਦੀ ਖੁੱਲੀ ਆ ਜਿਹੜੀ ਪੂਰੀ। ਤੇ ਬਾਕੀ ਵੈੜ ਆਪ ਵੀ ਕਾਫੀ ਖੂਬਸੂਰਤ ਆ, ਚੰਗੀ ਜ਼ੁਬਾਨ ਆ ਵੀ।
ਵੇਖੋ ਧੁੰਨ ਕਿੱਥੋਂ ਤੱਕ ਲੰਮ ਪਿਆ।
ਤੇ ਆ ਥਣ ਇਹਦੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ, ਚੰਗੀ ਤਿਆਰ ਹੋਈ ਆ ਥੱਲਿਓ। ਕਿੰਨੇ ਦਿਨਾਂ ਦੀ ਸੂਈ ਆ?
ਇਹ ਸੂਈ ਹੈ ਵੀਰ ਜੀ 5-6 ਦਿਨਾਂ ਦੀ ਇਹਦੇ।
ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਇਹ ਤੇ ਉਹ ਨਹੀਂ ਹੁਣੇ ਆਈ, ਉਹ ਤੇ 12-13 ਕਿਲੋ ਕਹਿੰਦੇ ਸੀ।
ਅੱਛਾ,
ਚਲੋ 10-11 ਕਿਲੋ ਹੀ ਹੋਊਗਾ ਦੁੱਧ।
ਕਿੰਨਾ ਕਰੀ ਜਾਊਗੀ?
ਦੁੱਧ ਵੀਰ ਜੀ 3 ਕਿਲੋ ਵੜ ਚਵਾ ਜੂਗੀ, 15 ਤੋਂ ਅੰਦਰ ਅੰਦਰ ਚਵਾਊਗੀ ਦੁੱਧ।
ਠੀਕ ਹੈ, ਮਤਲਬ ਕਿ 13-14 ਲੀਟਰ ਵੀ ਚਵਾਈ ਜਾਵੇ ਤੇ ਸੰਘਣਾ ਦੁੱਧ ਮੱਝਾਂ ਵਰਗਾ।
ਮਈਆਂ ਦਾ ਆ ਦੁੱਧ ਸੰਘਣਾ। ਵੇਖੋ ਕੱਦ ਕਿੱਡਾ ਵੱਛੀ ਦਾ, ਦੋਂਦੀ ਆ, ਠੰਡੀ, ਉਹਦਾ ਰੱਸੀ ਪਾ ਲੈਣੀ ਪਰ ਠੰਡੀ ਆ।
ਤੇ ਉਹ ਤਰ੍ਹਾਂ ਠੰਡੀ ਸੀਲ ਆ? ਅੱਛਾ ਅੱਛਾ, ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਬਾਕੀ ਇਹ ਆ ਵੀ ਚਲੋ ਦਿਖਾ ਦਿਓ।
ਧਾਰਾ ਮਾਰ ਕੇ ਵਿਖਾ ਦਿੰਦੇ ਤੋਰ ਕੇ।
ਇਹ ਆ ਵੀ ਸ਼ੌਂਕ ਨਾਲ ਜਿਨ੍ਹਾਂ ਨੇ ਘਰੇ ਰੱਖਣੀ ਆ, ਘਰ ਦੁੱਧ ਵਰਤਣਾ ਵਾ, ਉਹਨਾਂ ਲਈ ਆ, ਕਿਉਂਕਿ ਇਹਨਾਂ ਗਾਵਾਂ ਦਾ ਘਰ ਦੁੱਧ ਵਰਤਣ ਲਈ ਕਾਫੀ ਚੰਗਾ ਹੁੰਦਾ ਵਾ।
ਵੇਖੋ ਵੱਛੀ, ਅਗਲੇ ਬੰਨੇ ਮਾਰ ਕੈਮਰਾ ਯਾਰ।
ਬਾਕੀ ਨਵੀਂ ਵੈੜ ਆ, ਗਾਂ ਵੀ ਚਾਰ ਸੂਵੇ ਚੋਣ ਵਾਲੀ ਆ ਤੇ ਚੰਗੇ ਕੱਦ ਵਜਨ ਚ ਆ।
ਵੇਖੋ ਥਣ ਕਿਦਾਂ ਦਾ ਲੱਗਾ ਹੈ। ਇੱਧਰ ਮਾਰੋ ਅਗਲੇ ਬੰਨੇ ਵੇਖੋ। ਛੱਡ ਵੱਛੀ ਗੱਡੀ ਵਿੱਚ
ਦਿਖਾ ਦਈਏ ਚਵਾ ਫਿਰ।
ਦਿਖਾ ਦਿੰਦੇ।
ਬਾਕੀ ਆਹ ਵੱਛੀ ਛੱਡਤੀ ਆ ਥੱਲੇ, ਬਾਕੀ ਵੱਛੀ ਛੱਡ ਕੇ ਤੇ ਨਾਲ ਹੀ ਰੱਸੀ ਪਾ ਲੈਣੀ ਆ, ਨਾਲ ਹੀ ਪਸਮਣੀ ਸ਼ੁਰੂ ਹੋ ਗਈ ਹੈ।
ਇਹ ਬੜੀ ਠੰਡੀ ਵੈੜ ਹੈ।
ਆਹ ਦੇਖ ਸਕਦੇ ਜੀ।
ਇਹ ਤੇ ਬੱਚਾ ਬਰੇ ਥੱਲੇ ਘਰ
ਠੀਕ ਹੈ।
ਆਹ ਪਸਮ ਗਈ, ਵੇਖੋ ਪਸਮਾ ਬਾਟਾ ਮਾਰਦੀ ਵੇਖੋ,
ਆਹ ਦੇਖ ਸਕਦੇ ਜੀ ਥਣ ਇਹਦੇ, ਬਾਕੀ ਪਸਮਾ ਕੇ ਥਣ ਜਿਹੜਾ ਵਧੀਆ ਤਿਆਰ ਕਰਦੀ ਆ।
ਬਹੁਤ ਚੰਗੀ ਵੈੜ ਹੈ ਕਿਤੇ ਸਾਰਾ ਰੱਖਣ ਵਾਲੀ। ਨਾਲੇ ਨਵਾਂ ਡੰਗਰ ਹੈ, ਪੰਜ ਚਾਰ ਸੂਏ ਚੋ ਕੇ ਜਿਹੜਾ ਵੀਰ ਜਿੰਨੇ ਦੀ ਖੜੂਗਾ 10,000 ਵਾਧੇ ਨਾਲ ਲਵਾਂਗੇ।
ਠੀਕ ਹੈ।
ਚਾਰ ਸੂਏ ਪੰਜ ਚੋਲੇ। ਵੇਖੋ ਚਵਾਈ,
ਆਹ ਦੇਖ ਸਕਦੇ ਬਿਲਕੁਲ ਸਾਫ਼ ਚਵਾ ਆ, ਮੋਟੀ ਧਾਰ ਆ। ਤੇ ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ।
ਕੋਈ ਕਹਿ ਨਹੀਂ ਸਕਦਾ ਗਾਈ ਦਾ ਦੁੱਧ ਹੈ ਕਿ ਮਹੀਂ ਦਾ।
ਬਾਕੀ ਚਿੱਟਾ ਦੁੱਧ ਆ ਪੂਰਾ, ਆਪਾਂ ਦੇਖ ਸਕਦੇ।
ਵੇਖੋ
ਆਹ ਦੇਖ ਸਕਦੇ ਜੀ। ਠੀਕ ਆ। ਬਾਕੀ ਇਹ ਆ ਵੀ ਹੈ ਠੰਡੀ ਧੀਰੀ ਆ, ਕੋਈ ਗੱਲ ਨਹੀਂ ਹੈ, ਜਿਸ ਤਰ੍ਹਾਂ ਮਰਜ਼ੀ। ਚਲੋ ਠੀਕ ਹੈ ਵੀਰ ਜੀ, ਦੱਸੀਏ ਫਿਰ ਮੁੱਲ ਇਹਦਾ ਆਪਾਂ।
ਵੇਖੋ
ਦੱਸੀਏ ਵੀਰ ਜੀ ਮੁੱਲ ਫਿਰ ਇਹਦਾ।
ਮੁੱਲ ਦੇ ਵੀਰ ਜੀ ਜਿੱਦਾਂ ਦੀ ਵੱਛੀ, ਤੁਹਾਨੂੰ ਪਤਾ ਹਰ ਚੀਜ਼ ਦੀ ਡਿਮਾਂਡ ਬੜੀ ਆ, ਆਹ ਦਿਨਾਂ 'ਚ ਲੱਭਦੀ ਬੜੀ ਔਖੀ ਆ।
ਹਾਂਜੀ। ਲੱਭਦੀ ਆ ਕੋਖੀ ਤੇ ਇੱਕ ਠੰਡੀ ਸੀਲ ਘੱਟ ਲੱਭਦੀ
ਠੰਡੀ ਸੀਲ, ਕੱਦ ਵੇਖੋ ਵੱਛੀ ਦੇ ਦੋਂਦੀ ਦਾ, ਨਵੀਂ ਵੈੜ ਆ ਤੇ ਦੰਦ ਚੱਕ ਕੀਤੇ ਚੌਕੀ ਜਿਹੀ ਹੋਣੀ ਦੋਂਦੀ ਆ।
ਤੇ ਨਵੀਂ ਵੈੜ ਆ। ਦੰਦ ਚੈੱਕ ਕੀਤੇ ਆ ਤੁਸੀਂ? ਅੱਛਾ, ਮਗਰ ਵੱਛੀ ਆ।
ਹਾਂਜੀ, ਤੇ ਮਗਰ ਵੱਛੀ ਵੇਖ ਲਓ ਕਿਹੜੇ ਟੌਪ ਦੀ ਆ। ਵੱਛੀ ਪਿਓਰ ਸਾਹੀਵਾਲ, ਬੰਨ ਵੀ ਵੱਛੀ ਦੇ ਵੀ ਹੈਗਾ ਜੀ।
ਹਾਂਜੀ ਹਾਂਜੀ
ਪਿਓਰ ਸਾਹੀਵਾਲ ਜਿਹਨੂੰ ਕਹਿੰਦੇ ਚਲੋ ਬੰਨ ਗਾਂ ਵੈੜ ਦੇ ਵੀ ਹੈਗਾ ਆ, ਤੇ ਦੁੱਧ ਵੀ ਵੈੜ ਦੇ 15 ਕਿਲੋ ਦੇ ਜਾਣਾ ਆ, ਤੇ ਬਾਕੀ ਠੰਡੀ ਧੀਰੀ ਆ।
ਹਾਂਜੀ। ਕਿੰਨੇ ਦੀ ਕਰਨੀ ਜੱਸ ਨੂੰ?
ਮੁੱਲ ਤੇ ਜੇ ਇਹਦੇ ਘਰ ਵਾਲਿਆਂ ਦਾ ਕਰੀਏ ਉਹ ਤੇ ਵੀਰ ਜੀ ਸਾਡੇ ਕੋਲ 65,000 ਕਰਦੇ, ਆਪਾਂ 55,000 ਦੀ ਦੇ ਦਈਏ।
ਅੱਛਾ, ਹੋਰ ਕਰ ਦਈਏ ਮਾਨਤਾਨ?
ਦੱਸੋ ਕਿੰਨਾ ਕਰ ਦਈਏ?
ਆਪ ਕਰ ਦੋਗੇ?
50 ਦੀ ਦੇ ਦਈਏ।
ਹੋਰ ਕਰ ਦਈਏ ਮਾਨ।
ਹੋਰ ਮਾਣ ਕਿੰਨਾ ਕਰਾ ਦੇਣਾ। ਵੱਛੀ ਵੇਖੋ ਕਿੰਨੀ, 5-7 ਹਜ਼ਾਰ ਦੀ ਮਗਰ ਵੱਛੀ ਰੱਖਦੇ ਸੀ।
ਅੱਛਾ
ਹਾਂਜੀ, ਵੱਛੀ ਰੱਖ ਕੇ 45,000 ਦੀ, ਵੱਛੀ ਛੱਡ ਜੇ ਕੋਈ 45,000 ਦੀ ਲੈ ਜੇ।
ਅੱਛਾ, 45,000 ਦੀ ਕੱਲੀ ਵੈੜ ਵੈੜ ਦੇ ਦੋਗੇ, ਪਰ ਇਹ ਆ ਵੀ ਇੰਨੇ ਵੱਛੀ ਤੋਂ ਬਿਨਾਂ ਮਿਲਣਾ ਨਹੀਂ ਆ।
ਹਾਂਜੀ, ਵੈੜ ਦੇ ਦਾਂਗੇ। ਚਲੋ ਹੁਣ ਦਿਹਾੜੀ ਕੋ ਪਹਾੜੇ ਤੇ ਲਾ ਲੇ।
ਠੀਕ ਆ, ਕਿਉਂਕਿ ਇਹੋ ਜਿਹੀਆਂ ਗਾਵਾਂ ਬੱਚੇ ਦਾ ਕਰਦੀਆਂ ਹੁੰਦੀਆਂ।
ਹਾਂਜੀ, ਤਾਂ ਵੱਛੀ ਨੇ 45,000 ਦੀ ਦੇ ਦਾਂਗੇ, ਫਿਰ ਵੇਖੀ ਜਾਊਗੀ।
ਅੱਛਾ,
ਵੈੜ ਬੜੀ ਚੰਗੀ ਹੈ, ਕਿ ਥਣਾਂ ਤੇ ਮਾਰੋ ਵੇਖੋ ਕੈਮਰਾ ਕਿੱਦਾਂ ਦੀ ਵੈੜ ਆ।
ਠੀਕ ਆ। ਬਾਕੀ ਵੱਛੀ ਮਗਰ ਚੰਗੀ ਆ, ਵੱਛੀ ਵੀ ਦੇਖ ਸਕਦੇ ਪਿੱਠ ਪੁੜੇ ਤੋਂ ਹੁਣ ਤੋਂ ਹੀ ਚੰਗੀ ਆ।
ਵੈੜ ਵੀ ਚੰਗੀ ਵੀਰ ਜੀ, ਕੋਈ ਦੋ ਸੂਏ ਤਿੰਨ ਸੂਏ ਚੋਲੇ।
ਹਾਂਜੀ,
ਜਿੰਨੇ ਦੀ ਸਾਡੇ ਕੋਲ 10,000 ਵੱਧ ਨਾ ਵੈੜ ਦਾ ਲਾਂਗੇ, ਦੋ ਸੂਏ ਚੋ ਵੀ ਲਵੇ। ਤੇ ਉਮਰ ਕੀ ਹੈ ਵੈੜ ਦੀ, ਕੱਦ ਕਾਠ ਵੇਖੋ ਤੇ ਥਣ ਵੇਖੋ ਕੀ ਰੱਬ ਵੱਲੋਂ ਨੇ ਚੀਜ਼ਾਂ ਲੱਗੀਆਂ ਆ।
ਠੀਕ ਹੈ। ਬਾਕੀ ਵੱਛੀ ਦੀ ਝਾਲਰ ਵੀ ਹੁਣ ਤੋਂ ਆਪਾਂ ਦੇਖ ਸਕਦੇ ਹਾਂ, ਦੇਖ ਸਕਦੇ ਚੰਗੇ ਟੀਕੇ ਦੀ ਵੱਛੀ ਆ। 5-7 ਹਜ਼ਾਰ ਦੀ ਵੀਰ ਜੀ ਨੇ ਕਹਿੰਦੇ ਵੀ ਵੱਛੀ ਪਿੱਛੇ ਰੱਖਦੇ ਸੀ, ਪਰ ਵੱਛੀ ਤੋਂ ਬਿਨਾਂ ਫਿਰ ਗਾਂ ਨਹੀਂ ਮਿਲਣਾ ਨਹੀਂ।
ਮਜਬੂਰੀ ਵੀਰ ਜੀ ਜਨਾਨੀ ਕੇ ਕੋਈ ਤੇ ਉਹਨਾਂ ਨੇ ਬੰਦਾ ਨਹੀਂ ਘਰ ਕੋਈ ਵੀ, ਬਾਕੀ ਕੋ ਵੱਛੀ ਸਾਂਭ ਲੂਗਾ ਨਾ, ਦੁੱਧ ਇਹਨੇ 15 ਕਿਲੋ ਦੇ ਦੇਣਾ ਆ।
ਹਾਂਜੀ ਹਾਂਜੀ ਹਾਂਜੀ, ਠੀਕ ਆ, ਠੀਕ ਆ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂਜੀ।
ਇਹ ਵੀ ਜਿਹੜੀ ਜਰਸੀ ਸਾਹੀਵਾਲ ਕ੍ਰੋਸ 'ਚ ਆ ਤੇ ਇਹ ਵੀ ਪੂਰੀ ਕਮਾਲ ਦੀ ਆ।
ਲੈ ਛੱਡ ਦੇ ਬੱਚਾ,
ਥਾਣਾ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੇ।
ਜਾਂ ਖੋਲ ਕੇ ਤੋਰ ਦੇ ਬਿਨਾਂ।
ਤੋਰ ਦੋ ਇਹਨਾਂ ਵੀ, ਫਿਰ ਚਵਾ ਦਿਖਾ ਦਿੰਦੇ।
ਤੋਰ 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 ਇਹਨੂੰ।
ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਹਫ਼ਤੇ ਡੇਢ ਕਿਲੋ ਹੋ ਗਿਆ ਜੀ।
ਇਹਦੇ ਕੋਲ ਦੁੱਧ ਤਿਆਰ ਤਿਆਰ ਮੌਕੇ ਤੇ।
ਦੁੱਧ ਕੋਲ 15-16 ਕਿਲੋ ਹੋਊਗਾ ਇਹ ਤਿਆਰ। ਦੁੱਧ 20 ਕਿਲੋ ਕਰ ਜੂਗਾ, ਪਰਾਈ ਬੜਾ ਹੁਣ ਪੱਠੇ ਪੁੱਠੇ ਕਰਦੇ ਦਿਹਾੜੀ ਨੇ ਮੂੰਹ ਮਾਂ ਘੱਟ ਲਾਇਆ ਵਣ ਨੂੰ ਵੀ। ਇਹਨੇ ਘਰ ਦਾ ਬੜਾ ਤੇਜ਼ ਕੀਤਾ, ਘਰ ਚੋਂ ਆਈਆਂ।
ਠੀਕ ਹੈ।
ਵੇਖੋ ਕਿੱਦਾਂ ਦਾ ਜਟਾ, ਕੀ ਚੀਜ਼ਾਂ ਲੱਗੀਆਂ ਵੈੜ ਨੂੰ। ਵੇਖੋ
ਹਾਂ, ਦੇਖ ਸਕਦੇ ਜੀ, ਜਰਸੀ ਸਾਹੀਵਾਲ ਕ੍ਰੋਸ 'ਚ ਆ ਤੇ ਬਾਕੀ ਹੈ ਜਿੰਨੀ ਵੀ ਆ ਸਫਾਈ 'ਚ ਆ।
ਡੱਬਾ ਲਾਈ ਫਿਰਦੀ ਆਇਆ। ਬੰਨ ਲਓ। ਵੱਛੀਆਂ ਦੇ ਘਰ ਰੱਖਣ ਵਾਲੀਆਂ ਦੋਵੇਂ ਹੀ। ਚਲੋ ਹੁਣ ਵਪਾਰ ਲੈਣਾ, ਸਾਡੇ ਕੋਲ ਡੰਗਰ ਇੰਨੇ ਰੱਖੇ ਨੀ ਜਾਂਦੇ, ਬਹੁਤ ਟੌਪ ਦੀਆਂ।
ਹਾਂਜੀ, ਬਾਕੀ ਇਹ ਆ ਵੀ ਜਿਨ੍ਹਾਂ ਦਾ ਦੁੱਧ ਦਾ ਕੰਮ ਹੈ ਉਹਨਾਂ ਲਈ ਚੰਗੀ ਆ, ਕਿਉਂਕਿ ਇਹਨਾਂ ਦਾ ਦੁੱਧ ਵੀ।
ਜਿਹਨੇ ਮਹੀਂ ਲੈਣੀਆਂ ਵੀਰ ਜੀ, ਜਿੱਥੇ ਦੋ ਲੈਣੀਆਂ ਇੱਕ ਵੱਛੀ ਲੈ ਲੇ।
ਇਹ ਵੀ ਠੰਡੀ ਧੀਰੀ ਆ।
ਠੰਡੀ ਧੀਰੀ ਦਾ ਜਵਾਬ ਸਮਾਨ ਖਾਣੀ ਛੱਡ ਬੱਚਾ।
ਲਿਆਓ ਛੱਡੋ ਬੱਚਾ ਇਹਦਾ ਵਿੱਚ ਚਵਾ ਦਿਖਾਈਏ। ਹਾਂ, ਦੇਖ ਸਕਦੇ ਜੀ,
ਥਣ ਵੇਖੋ ਕੀ ਕੀ ਲੱਗੇ ਨੇ
ਹਾਂ ਬੱਚਾ ਜਿਹੜਾ ਛੱਡਦਾ ਇਹਦੇ ਥੱਲੇ ਵੀ, ਇਹਦੇ ਮਗਰ ਬੱਚਾ ਜੀ।
ਇਹਦੇ ਮਗਰ ਬੱਚਾ ਜੇ। ਬਹੁਤ ਚਵਾ ਚੰਗਾ ਆ, ਭਾਵੇਂ ਰੱਸੀ ਪਾਓ ਭਾਵੇਂ ਨਾ ਪਾਓ, ਅਸੀਂ ਪਾ ਲੈਂਦੇ ਜੇ, ਉਹ ਨਹੀਂ ਪਾਉਂਦੇ, ਅਸੀਂ ਪਾ ਲੈਂਦੇ ਜੇ।
ਠੀਕ ਆ। ਹਾਂ, ਦੇਖ ਸਕਦੇ, ਇਸ ਤਰ੍ਹਾਂ ਰੱਸੀ ਪਾ ਲੈਣੀ ਆ।
ਖੇਲਦੀਆਂ ਥੋੜਾ ਕਦੇ ਮਨ ਪਰ ਬੱਚਾ ਉਸੇ ਪਸੰਦ ਪੈਂਦੀ ਹੈ ਯਾਰ।
ਨਾ ਦੇਖ ਸਕਦੇ ਜੀ,
ਵੇਖੋ ਮੋਗੇ ਲੱਗੇ ਇਹਦੇ
ਇਹਦਾ ਵੀ ਚਵਾ ਜਿਹੜਾ ਚੰਗਾ ਆ, ਬਿਲਕੁਲ ਸਾਫ਼ ਚਵਾਈ ਆ ਜਿਹੜੀ, ਮੱਝਾਂ ਵਰਗੀ ਚਵਾਈ ਆ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਪਿਛਲੇ ਦਿਨਾਂ ਦਾ ਵੀ ਦਿਖਾਈਏ ਫਿਰ ਜੀ ਚਵਾ।
ਬਾਈ ਬੱਚਾ ਗਏ ਤੋਂ ਪਰੇ।
ਬਾਕੀ ਆਹ ਦੇਖ ਸਕਦੇ ਹੈ ਠੰਡੀਆਂ ਧੀਰੀਆਂ ਵਾ।
ਠੀਕ ਹੈ ਵੀਰ ਜੀ, ਦੱਸੀਏ ਫਿਰ ਮੁੱਲ ਇਹਦਾ ਆਪਾਂ।
ਆਹ ਵੇਖੋ ਦੁੱਧ ਵਾਲਾ ਮਾਰੋ ਵੀਰ ਜੀ, ਕੌਣ ਕਰਦਾ ਗਾਈ ਦਾ ਦੁੱਧ ਇੱਕ ਮਹੀਂ ਦਾ, ਵੇਖੋ ਚਿੱਟੇ ਦੁੱਧ। ਰਾਤ ਨੂੰ ਪਾਉਣੀ ਹੈ।
ਤੇ ਇਹਦਾ ਮੁੱਲ ਫਿਰ?
ਮੁੱਲ ਦੇ ਵੀਰ ਜੀ ਇਹਨਾਂ ਦੀ ਵੱਛੀ ਆ, ਭਾਵੇਂ ਕਰਨੇ ਤਾਂ 75,000 ਕਰੀਏ, 70,000 ਦੀ ਦੇ ਦਈਏ।
ਹਾਂਜੀ, ਕਰ ਦਈਏ ਮਾਨਤਾਨ ਹੋਰ।
ਵੇਖੋ ਉਧਰ ਚਵਾਈ ਵੇਖੋ ਕਰੀ।
ਜੇ ਅੱਜ ਹੀ ਗੱਲ ਕਰੀਏ ਕਿੰਨੇ ਦੀ ਦੇਣੀ ਆਪਾਂ?
70 ਦੀ ਦੇ ਦਈਏ।
ਕਰੀਏ ਮਾਨਤਾਨ ਹੋਰ।
ਦੱਸੋ ਕਿੰਨਾ ਕਰ ਦਈਏ?
ਆਪ ਹੀ ਕਰੋਗੇ।
65,000 ਦੀ ਵੱਛੀ ਦੇ ਦਈਏ।
ਪੂਰੇ 60 ਦੀ ਦੇ ਦਈਏ।
ਦੋ 60 ਚੋਂ ਹੀ ਛੋੜ।
ਅੱਛਾ, 58 ਜੀ।
ਵੱਛੀ ਵੇਖੋ ਕੀ ਚੀਜ਼ ਹੈ।
ਤੇ ਦੁੱਧ ਹੁਣ 15 ਲੀਟਰ ਘਰੋਂ ਚਵਾ ਕੇ ਦੋ।
ਚੋ ਕੇ ਤਸੱਲੀ ਕਰਕੇ ਖੜੇ ਕੋਈ।
ਠੀਕ ਆ।
ਠੰਡੀ ਧੀਰੀ ਆ, ਵੇਖੋ ਕੋਈ ਰੱਸੀ ਪਾਉਂਦਿਆਂ ਨਹੀਂ, ਲਾਉਂਦਿਆਂ ਨਹੀਂ, ਕਿਤੇ ਹਿਲਦੀ ਨਹੀਂ ਆ।
ਮੇਨ ਇਹਨਾਂ ਦਾ ਮੁੱਲ ਠੰਡੀਆਂ ਸੀਲ ਦਾ ਵੀ ਹੁੰਦਾ ਵਾ।
ਠੰਡੀਆਂ ਬਰਫ ਵਰਗੀਆਂ।
ਠੀਕ ਆ। ਤੇ ਹੁਣ ਆ ਦੋ ਮੱਝਾਂ ਰਹਿ ਗਈਆਂ ਜਿਹੜੀਆਂ ਵੀ ਦਿਖਾ ਦਈਏ।
ਹਾਂਜੀ।
ਆ ਜਿਹੜੀ ਮੱਝ ਆ।
ਆ ਇਹ ਵੀਰ ਜੀ ਕੱਲ੍ਹ ਦੀ ਸੂਈ ਹੈ, ਜੋੜਾ ਇੱਕੋ ਘਰੋਂ ਲਿਆ ਜੋ ਨਹੀਂ ਆਈ ਉਹ ਗਾਂ ਤੇ ਵਹਿੜ ਤੇ ਆ ਮਹੀਂ।
ਅੱਛਾ।
ਤੁਹਾਨੂੰ ਦੱਸਿਆ ਨਾ ਕਿ ਜਨਾਨੀ ਕੋ ਹੀ ਉਹਨਾਂ ਸਾਂਭਣ ਦੀ ਤੰਗੀ ਸੀ ਥੋੜੀ ਕੁ, ਤੇ ਬੰਦੇ ਬੁੰਦੇ ਤੁਹਾਨੂੰ ਪਤਾ ਕੰਮ ਕਾਰ ਵਾਲੇ।
ਹਾਂਜੀ, ਠੀਕ ਆ। ਤੇ ਮੱਝ ਦੇ ਚੰਗੇ ਕੱਦ ਕਾਠ ਚ ਵੀ ਉਤਰਾ।
ਵੱਡੀ ਵੀਰ ਜੀ ਮੱਝ ਦੁੱਧ 13 ਕਿਲੋ ਦੇ ਜੇ, 14 ਕਿਲੋ ਦੇ ਜੇ।
ਅੱਛਾ,
ਇਹ ਵਕਤ ਬੋਲੇ 8 ਕਿਲੋ ਦੇ ਗੇੜਾ ਹੋਊਗਾ, ਉਹ ਤਾਜ਼ਾ ਬੱਚਾ ਜੀ, ਹਜੇ ਬੱਚੇ ਨੂੰ ਇਹ ਖਲੋਣ ਦੀ ਵੀ ਨਹੀਂ ਆ ਜਾਏ।
ਠੀਕ ਆ। ਤੋਰੋ ਫਿਰ ਇੱਕ ਵਾਰੀ ਇਹਨੂੰ ਵੀ।
ਹਾਂਜੀ। ਉਹ ਬੱਚੇ ਪਿਆ ਤੰਗ। ਵੇਖੋ ਪਿੰਡੇ ਦੇ ਨਾੜਾਂ ਬਰੀਕ ਬਰੀਕ ਮਹੀਂ ਦੇ।
ਬਾਕੀ ਹਲੇ ਅੱਜ ਹੀ ਆਈ ਆ ਮੱਝ,
ਵਾਪਸ ਮਾਲ ਲਾ ਕੇ ਲਿਆਂਦੀ, ਕਿਤੇ ਚੋਣ ਲੱਗੀ ਵੀਰ ਜੀ ਗਾਈਆਂ ਤੋਂ ਵੀ ਨੀ ਪਰੇ।
ਪਾਸ ਕਰਕੇ ਲਿਆਂਦੀ ਆ।
ਇੰਨੀ ਪੋਲੀ ਤੇ ਏਡੀ ਮੋਟੀ ਕਿਤੇ ਆ।
ਬਾਕੀ ਚਵਾ ਜਿਹੜਾ ਕਹਿੰਦੇ ਇਹਦਾ ਵੀ ਪੂਰਾ ਵਧੀਆ ਲੱਗਾ ਆ।
12 ਕਿਲੋ ਦੇ ਜੂਗੀ ਮਹੀਂ।
ਕੱਦ ਕਾਠ ਜਿਹੜਾ ਇਹਦਾ ਚੰਗਾ ਆ, ਭਾਰੇ ਪੱਲੇ 'ਚ ਆ ਮੱਝ ਉੱਤੋਂ।
ਮੁੱਲ ਵੇਖਿਓ ਤੋਕੜਾਂ ਵਾਲਾ ਇਹਦਾ, ਮੁੱਲ ਵੇਖਿਓ ਤੋਕੜਾਂ ਵਾਲਾ, ਇਹ ਭਾਰੀ ਤੋਕੜ ਆ।
ਅੱਛਾ, ਠੀਕ ਠੀਕ ਆ।
ਸੱਜਾ ਤੁਹਾਨੂੰ ਪਤਾ ਮਹੀਂ ਮਿਲਦੀ ਘੱਟ ਆ ਦਿਨਾਂ 'ਚ।
ਬਾਕੀ ਗੋਲ ਸਿੰਗ ਦੀ ਮੱਝ ਇਹ ਆ ਵੀ ਹੈ ਤਾਜੀ ਆ, ਨਾੜੂ ਤੇ ਬੱਚਾ ਆ।
ਮਹੀਂ ਵੀ ਉਧਰੋਂ ਕਿਤੇ ਲਿਆਂਦੀ ਸੀ ਉਹਨਾਂ।
ਕੱਲ ਦੀ ਸੂਈ ਉਤਰਾ ਕਹਿੰਦੇ।
ਦੇਖੋ ਪਿੰਡੇ ਤੇ ਨਾਣਾ ਕਿਹੜੀਆਂ ਕਿਹੜੀਆਂ ਬਰੀਕ ਆ ਤੇ ਚਵਾ ਲਗਾ ਕਿਤੇ ਮਹੀਂ ਨੂੰ, ਕਿਤੇ ਕਾਹਨੂੰ ਗੱਲਾਂ ਕਿਤੇ ਹੁਣ ਦੱਸਣਾ ਆ ਗਲੀ ਮੋਟੀ ਕਿਤੇ ਚੋਣ ਲੱਗੀ ਆ।
ਠੀਕ ਹੈ, ਥਣ ਵੀ ਇਹਦੇ ਦਿਖਾ ਦਈਏ। ਆ ਥਣ ਦੇਖ ਸਕਦੇ ਜੀ ਇਹਦੇ।
ਚੋਣ ਬਹੁਤ ਚੰਗੀ ਲੱਗੀ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਜਿੱਡੀ ਮਹੀਂ ਆ ਵੀਰ ਜੀ, ਭਾਵੇਂ 90 ਦੀ ਵੇਚ ਛੜੀਏ, 85,000 ਦੀ ਦੇ ਦਈਏ।
ਹਾਂਜੀ, 80 ਦੀ ਦੇ ਦਈਏ।
ਦੋ ਅੱਸੀ ਜੋ ਛੋੜ, 75,000 ਦੀ ਛੋੜ ਹੀ ਹੋਣੀ ਹੈ ਵੀਰ ਜੀ।
ਅੱਛਾ, 78,000 ਦੀ। ਅੱਛਾ, 75।
ਮਹੀਂ ਵਾਲੇ ਵੇਖ ਲਓ ਕੀ ਮੁੱਲ ਹੈ ਇਹਦਾ।
ਠੀਕ ਹੈ, 75,000 ਚ ਛੋਟ ਕਰਨੀ।
ਵੇਖੋ ਇਹ ਦੁੱਧ ਵੀ 8-7 ਕਿਲੋ ਬੋਲਾ, 8 ਕਿਲੋ ਬੋਲਾ, ਉਹ ਰਾਤ ਦੀ ਸੂਈ ਜੇ ਕੱਲ ਦੀ। ਉਹ ਇਹ ਬੱਚਾ ਮਗਰ ਕਟਾ ਤਾਜ਼ਾ ਹੀ।
ਠੀਕ ਹੈ। ਮਗਰ ਇਹਦੇ ਕੋਲ ਆ ਕੱਟਾ ਆ, ਦੋਵੇਂ ਕੱਟੇ ਹੀ ਆ। ਆ ਜਿਹੜੀ ਹੁਣ ਵਿਖਾਈ ਤੇ ਜਿਹੜੀ ਹੁਣ ਵਿਖਾਉਣ ਲੱਗੇ ਉਹਦਾ ਕੱਟਾ ਵਾ।
ਹਾਂਜੀ, ਆ ਦੂਜੀ ਝੋਟੀ ਦੇ ਮਗਰ ਲੱਗਾ ਉਹ ਕਟਾ ਜੇ।
ਠੀਕ ਆ। ਬਾਕੀ ਚਲੋ ਜਿੰਨੀ ਵੀ ਆ ਸਫਾਈ ਚ ਆ ਥੱਲੇ ਵੀ।
ਅਰੇ ਮੈਂ ਚੋ ਪਸਮਾ ਪਸਮੂ ਲੱਗਾ, ਕਿਲੋ ਡੇਢ ਉੱਥੇ ਚੋ ਕੇ ਲਿਆਂਦੀ ਆ।
ਕੱਦ ਕਾਠ ਦੀ ਚੰਗੀ ਆ। ਤੇ ਆ ਜਿਹੜੀ ਆ ਇਹ ਵੀ ਸੂਈ ਸਵਾਈ। ਤੋਰੋ ਫਿਰ ਇਹਨੂੰ ਵੀ।
ਇਹ ਵੀ ਸੂਈ ਝੋਟੀ ਵੀਰ ਜੀ, ਦੁੱਧ ਹੋਊਗਾ 9 ਕਿਲੋ ਥੱਲੇ, ਚੋ ਕੇ ਤਸੱਲੀ ਕਰਕੇ ਖੜੇ।
9 ਲੀਟਰ ਦੁੱਧ ਆ, ਕੱਟਾ ਇਹਦਾ ਆਪਾਂ ਤੁਹਾਨੂੰ ਵਿਖਾਤਾ ਹੈ, ਸੱਜਰ ਸੂਈ ਆ। ਬਾਕੀ ਨਿੱਗਰ ਹਵਾਨੇ ਦੀ ਆ, ਫਿਕਸ ਆਰਡਰ ਦੀ।
ਚਵਾ ਬਹੁਤ 2 ਕਿਲੋ ਦੀ ਗਾੜ ਹੀ ਹੋਊਗੀ। ਲੈ
ਲੈ ਜਾਓ ਜੀ। ਆਹ ਥਣ ਇਹਦੇ ਦੇਖ ਸਕਦੇ ਜੀ।
ਆ ਖਿੱਚ ਪਏ।
ਇਹ ਥੋੜਾ ਖਿੱਚ ਕੇ ਆਉਣ ਲੱਗੀ ਬੱਚੇ ਦਾ। ਆਦੇ ਬੱਚਾ ਵਾ।
ਬੱਚੇ ਵੱਲ ਨੂੰ ਥੋੜਾ ਖਿੱਚ ਕੇ ਜਾਂਦੀ ਆ।
ਇਹਦੇ ਬੱਚੇ ਨੂੰ ਆਇਆ।
ਬਾਕੀ ਇਹ ਚਿਹਰੇ ਦਾ ਦੇਖ ਸਕਦੇ ਜੀ। ਸਿੰਗ ਤਾਂ ਇੱਕੋ ਹੀ ਆ, ਇੱਕ ਸਿੰਗ ਟੁੱਟਾ ਪਹਿਲਾਂ ਦਾ ਕਿਤੇ।
ਖੋਖੀ ਲੱਥੀ, ਸਿੰਗ ਤੇ ਹੈਗਾ ਆ।
ਆਹ ਦੇਖ ਸਕਦੇ।
ਆ ਸਿੰਗ ਦੀ ਖੋਖੜੀ ਲੱਥੀ ਹੈ ਵੀਰ ਜੀ, ਕੋਈ ਜ਼ਖਮ ਨਹੀਂ ਕਦੇ ਪਹਿਲਾਂ ਪੁਰਾਣੀ ਆ।
ਅੱਜ ਕਿਤੇ ਛੋਟੇ ਹੁੰਦੇ ਪੁਰਾਣਾ ਹੀ ਆ ਕਿਤੇ ਜੋ ਵੀ ਇੱਕ।
ਹਾਂਜੀ,
ਤੇ ਇਹਦਾ ਮੁੱਲ ਫਿਰ
ਮੁੱਲ ਤੇ ਵੀਰ ਜੀ ਦਾ ਭਾਵੇਂ 80 ਕਰੀਏ, 75,000 ਦੇ ਦਈਏ,
ਕਰ ਦਈਏ ਮਾਨਤਾਨ ਹੋਰ।
72 ਦੀ ਦੇ ਦਈਏ, ਦੇ ਦਾਂਗੇ।
70 ਦੀ। ਤੇ ਥਣ ਥੁਣ ਓਕੇ ਪੂਰੇ?
ਥਣ ਵੀਰ ਜੀ ਕੋ ਚੋ ਕੇ ਤਸੱਲੀ ਕਰਕੇ ਖੜੇ, ਜੇ ਥਣ ਚ ਮਈਏ ਨੁਕਸ ਹੋਊਗਾ, ਜਿੱਥੇ ਕੋਈ ਖੜੂਗਾ ਕਿਰਾਇਆ ਵੀ ਦੇਵਾਂਗੇ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਸੀਲ ਵੀ ਨਹੀਂ ਭਾਵੇਂ ਤਿੰਨ ਟਾਈਮ ਦਿਹਾੜੀ ਦੀ ਜੋ।
ਤੇ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਹੁਣ ਇੱਕ ਗਾਂ ਰਹਿ ਗਈ, ਉਹ ਵੀ ਤੋਰ ਦੋ। ਉਹ ਬੱਚਾ ਬੈਠਾ ਇਹਦਾ।
ਇਹ ਸੂਈ ਜੀ ਵੀਰ ਜੀ ਤੇ ਜ਼ਿਆਦਾ ਨਹੀਂ ਕੋਈ 10 ਕਿਲੋ ਬੋਲਾ ਹੀ ਹੋਊਗਾ।
10 ਲੀਟਰ ਹੈਗਾ ਤਿਆਰ।
ਚੋ ਕੇ ਖੜੇ ਵੀਰ ਜੀ ਕੋਈ, ਤੇ ਭਾਅ ਇਹਦਾ ਵੀ ਤੋਕੜਾਂ ਵਾਲਾ ਹੀ।
ਲੈ ਜਾ।
ਵੇਖੋ ਥਣ ਕਿਦਾਂ ਦਾ ਲੱਗਾ ਆ।
ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ ਉੱਤਰ?
ਨਹੀਂ ਪਰੇ ਬੰਨ ਬੱਚੇ ਬੱਚਾ ਚੁੰਮ ਦੇਣੇ। ਹਾਂਜੀ, ਦੁੱਧ ਵੀਰ ਜੀ 13-14 ਕਿਲੋ ਦੇ ਜੂਗੀ।
ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ? ਠੀਕ ਹੈ। ਤੇ ਆਹ ਬੱਚਾ ਇਹਦਾ ਤਾਜ਼ਾ ਹੀ। ਤੇ ਇਹਦਾ ਮੁੱਲ ਫਿਰ
ਇਹ 35,000 ਦੀ ਦੇ ਦਈਏ,
30 ਦੀ ਦੇ ਦਈਏ।
ਦੇ ਦਾਂਗੇ।
ਅੱਛਾ, ਠੀਕ ਹੈ।
ਹਾਂਜੀ, ਬਾਅਦ ਜੀ ਵੀਰ ਜੀ ਤਸੱਲੀ ਕਰਕੇ ਖੜੋ।
ਤੇ ਹੋਰ ਕੁਛ ਕਹਿਣਾ ਫਿਰ? ਬਾਕੀ ਇੱਥੇ ਆਓ, ਆਪਣੀ ਸਮਝ ਨਾਲ ਵੇਖ ਕੇ ਤੇ ਤਸੱਲੀ ਕਰਕੇ ਖੜੋ ਜੀ।